ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਦੋ ਵਹਿੜਾਂ ਤਾਂ ਫੁੱਲ ਹੀ ਚੰਗੀਆਂ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਟੌਪ ਦੀ ਵਹਿੜ ਆ ਇੱਕ ਨੰਬਰ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਟੋਟਲ ਚਾਰ ਪਸ਼ੂ ਆ, ਮੁੱਲ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ?
ਨਾਮ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
Phone number?
80548 80781, 80548 80781।
ਚਾਰ ਪਸ਼ੂ ਬਾਈ?
ਹਾਂਜੀ, ਚਾਰ।
ਕਿਹੜੇ ਪਾਸੋਂ ਲੱਗੇ?
ਜਿੱਥੋਂ ਮਰਜ਼ੀ ਲੱਗ ਜਾ।
ਆਪ ਹੀ ਲੱਗ ਜਿਹੜੇ ਪਾਸੋਂ ਮਰਜ਼ੀ।
ਉਧਰੋਂ ਲੱਗਣਾ, ਉਧਰੋਂ ਲੱਗ ਜਾ।
ਕਿੰਨਵਾਂ ਸੂਆ?
ਦੂਜਾ ਸੂਆ ਸੂੰਦੀ ਆ, ਤਕਰੀਬਨ 6 ਕੁ ਦਿਨਾਂ ਦੀ ਕੱਚੀ ਆ। ਦੁੱਧ ਪਾ ਦੂਗੀ 16-17 ਲੀਟਰ। ਸੀਲ ਸਾਊ ਪੂਰੀ ਆ, ਇਹ ਨਹੀਂ ਗੱਲ ਵੀ ਸੀਲ ਸਾਊ ਨਹੀਂ।
ਜਾਇਜ਼ ਜਿਹਾ ਮੁੱਲ?
ਜਾਇਜ਼ ਜਿਹਾ ਮੁੱਲ ਆਪਾਂ 44,000 ਰੁਪਏ ਦੇ ਦੇਣੀ। ਮੁੱਲ ਭਾਵੇਂ 50 ਕਰਾ ਲਓ, 55 ਕਰਾ ਲਓ, ਜਿੰਨਾ ਮਰਜ਼ੀ।
6-7 ਦਿਨ ਬਾਈ ਦੱਸਦਾ ਲੈ ਜੂ, 16-17 ਕਿਲੋ ਦੁੱਧ ਪਿਆ ਜੂ। 40 ਤੇ 6, 46,000 ਦੀ ਵਹਿੜ ਦੇ ਦੇਣੀ ਆ। 46,000 ਚੋਂ ਥੋੜਾ ਘਣਾ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨ ਤਾਨ ਹੋ ਜੂ। ਗੁਲਾਬੀ ਥਣ ਆ, ਵਲ ਢਿੱਲਾਂ ਬਹੁਤ ਪਈਆਂ, ਬਾਕੀ ਦਿਨ 6-7 ਲੈ ਜਾਣੇ ਆ। 6-7 ਦਿਨ ਵਧੀਆ ਸੇਵਾ ਸੰਭਾਲ, ਗੌਰ ਕੇਅਰ ਹੋ ਜਾਂਦੀ ਆ।
ਦੇ ਕੇ 45 ਦੀ ਦੇ ਦਿਆਂਗੇ ਆਪਾਂ।
ਠੀਕ ਹੈ, 45,000 ਦੀ। ਕਿਰਾਇਆ ਦੇ ਕੇ ਬਾਈ ਕਹਿੰਦਾ 45,000 ਦੀ ਵਹਿੜ ਦੇ ਦਿਆਂਗੇ ਆਪਾਂ। 40 ਤੇ 5, 45,000 ਦੀ।
ਚਾਹੇ ਛੋਟ ਸਮਝ ਲੈ, ਚਾਹੇ ਕਿਰਾਇਆ ਸਮਝ ਲੈ, ਉਹ 1000 ਰੁਪਏ ਨੂੰ।
ਠੀਕ ਹੈ।
ਉਹਨੇ ਆਪਾਂ ਛੱਡ ਦਿਆਂਗੇ। ਸੀਲ ਸਾਊ ਜਾਨੀ ਪੂਰੀ।
ਸੀਲ ਸਾਊ ਪੂਰੀ ਆ, ਹਵਾਨੇ ਦੇ ਚਾਰ ਚੁਫੇਰੇ।
ਬਣੂਗੀ ਬਹੁਤ ਬਹੁਤ, ਚਾਰਾਂ ਦਿਨਾਂ ਦੀ ਨਰਮ ਹੀ ਨਰਮ ਆ।
ਹਾਂ।
ਢਿੱਲਾਂ ਢੁੱਲਾਂ ਬਹੁਤ ਆ।
ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵਾਧਾ, ਸਾਰੀ ਵਲ ਢਿੱਲ ਕੱਢ ਕੇ ਸੂ। 45,000 ਦੀ ਦੇ ਦੇਣੀ ਆ, ਕੋਈ ਛੋੜ ਸਮਝ ਲੈ 1000, ਕੋਈ ਕਿਰਾਇਆ ਸਮਝ ਲੈ, 45,000 ਦੀ ਦੇ ਦੇਣੀ ਆ। ਬੇਫਿਕਰ ਹੋ ਕੇ ਅਗਲਾ ਆ ਜੇ। 2 ਨੰਬਰ ਤੇ ਆ ਜਾਈਏ ਜੀ।
ਇਹ ਦੂਜਾ ਸੂਆ ਸੂੰਦੀ ਵੀਰੇ, ਤਕਰੀਬਨ ਤਿਆਰ ਹੀ ਆ, ਹੁਣ 2-3 ਦਿਨ ਹੀ ਲਊਗੀ। ਸੀਲ ਸਾਊ ਇਹ ਵੀ ਬਹੁਤ ਆ। ਇਹਦਾ ਮੁੱਲ ਕਰਾਉਣਾ ਤਾਂ ਭਾਵੇਂ 55 ਕਰਾ ਲਓ, ਆਪਾਂ 49,000 ਦੀ ਦੇ।
ਦੁੱਧ?
ਦੁੱਧ ਪਾ ਦੂਗੀ 16-17 ਲੀਟਰ ਵੀ ਆਰਾਮ ਨਾਲ।
49,000 ਦੀ ਦੇ ਦੇਣੀ ਆ 2 ਨੰਬਰ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ ਹੁਣ। 14-15।
ਸੀਲ ਸਾਊ ਬਹੁਤ ਆ, ਬਾਕੀ ਹੁਣ ਨਾ ਇਹ ਬਿਮਾਰੀ ਲੱਗੇ ਕ੍ਰਾਸਾਂ ਕਰੂੰ। ਸਾਰੇ ਹੱਥ ਗਰਮੀ ਰਹਿ ਸਕਦੀ।
ਦੋਸਤੋ, ਇਹ ਗੱਲ ਹੈਗੀ ਆ ਨੋਟ ਕਰਨ ਵਾਲੀ ਆ, ਨਾ ਤਾਂ ਬਾਹਲੀ ਠੰਡ ਮਨਾਉਣ, ਨਾ ਹੀ ਬਾਹਲੀ ਗਰਮੀ ਮਨਾਉਣ। ਦੁੱਧ 14-15 ਕਿਲੋ ਪਿਆ ਜੂ। ਮੁੱਲ ਇਹਦਾ?
ਜਿੱਥੇ ਮਰਜ਼ੀ ਮੁੱਲ ਭਾਵੇਂ 55 ਕਰਾ ਲਓ, ਆਪਾਂ 49 ਦੀ ਦੇ ਦੇਣੀ ਆ।
ਮੁੱਲ ਭਾਵੇਂ 55
ਵਿਚਾਲੇ ਖੜਾ ਕੇ ਭਾਵੇਂ ਚੋਈ ਜਾਓ।
ਠੀਕ ਹੈ।
ਸੀਲ ਸੂਲ ਪੂਰੀ ਆ, ਇਹ ਨਹੀਂ ਗੱਲ ਹੈਗੀ।
ਸੀਲ ਸੂਲ ਪੂਰੀ ਆ, ਹਜ਼ਾਰ ਦੀ ਦੇ ਦੇਣੀ ਆ। ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਮੋਟੇ ਮੋਟੇ ਗੁਲਾਬੀ ਥਣ ਆ, ਹਵਾਨਾ ਸੋਹਣਾ। ਬਾਕੀ ਸਾਈਡਾਂ 'ਚ ਹਲਕੀਆਂ ਜਿਹੀਆਂ ਵਲ ਢਿੱਲਾਂ ਹੈਗੀਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ ਹੈ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਜਾਇਜ਼ ਹੀ ਆ 49,000। ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ, 14-15 ਖੁੱਲਾ ਦੁੱਧ ਪਿਆ ਜੂ। ਇੱਕ ਨੰਬਰ 16-17 ਪਿਆ ਜੂ, ਦੋ ਨੰਬਰ 14-15 ਪਿਆ ਜੂ।
ਇੱਕ ਨੰਬਰ ਵੀ ਥੋੜੀ ਨਰਮੀ ਨਰਮ ਆ, ਵੱਛੀ ਬਹੁਤ ਚੰਗੀ ਆ। ਹਾਂ, ਇਹਦੇ ਵੀ ਢਿੱਲਾ ਢੁੱਲਾ ਬਹੁਤ
ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ। 3 ਨੰਬਰ ਤੇ ਆ ਜਾ ਬਾਈ, ਕਿੰਨਵਾਂ ਸੂਆ 3 ਨੰਬਰ ਦਾ?
ਇਹ ਪਹਿਲਾ ਸੂਆ ਸੂੰਦੀ ਆ ਵੀਰੇ।
ਪਹਿਲਾ ਸੂਆ।
ਹਾਂ, ਹਜੇ ਦੰਦਾਂ 'ਚ ਹੀ ਆ।
ਠੀਕ ਹੈ।
ਤੇ ਵੱਛੀ ਦੇ ਤਕਰੀਬਨ ਅੱਜ 4 ਦਿਨ ਬਾਕੀ ਆ ਪੂਰੇ 9 ਮਹੀਨੇ ਪੂਰੇ ਹੋਣ ਦੇ ਵਿੱਚ।
ਓਕੇ।
ਸੀਲ ਸੂਲ ਵੀ ਬਹੁਤ ਪੂਰੀ ਆ, ਢਿੱਲਾ ਢੁੱਲਾ ਆ ਥੋੜੀ ਭਲ ਕੀਤੀ ਹੋਈ ਆ। ਤੇ ਢਿੱਲਾ ਢੁੱਲਾ ਬਹੁਤ ਆ ਇਹ ਵੱਛੀ, ਐਂ ਬੈਠਾ ਰਹੇ ਭਾਵੇਂ ਕੋਈ ਇਦਾਂ।
ਕਿੰਨਾ ਕੁ ਦੁੱਧ ਪਿਆ ਜੂ?
ਤਾਂ ਦੇ ਹਿਸਾਬ ਨਾਲ 18-19 ਕਿਲੋ ਪਿਆਉਣਾ ਚਾਹੀਦਾ।
ਠੀਕ ਹੈ।
ਹਾਂਜੀ।
ਜਾਇਜ਼ ਜਿਹਾ ਮੁੱਲ ਬਾਈ।
ਇਹਦਾ ਮੁੱਲ ਕਰਾਉਣਾ ਭਾਵੇਂ 60 65 ਜਿੰਨਾ ਮਰਜ਼ੀ ਕਰਾ ਲਓ ਯਾਰ, 55,000 ਰੁਪਏ ਦੀ ਵੱਛੀ ਦੇਣੀ।
3 ਨੰਬਰ ਦੇ ਦੇਣੀ ਆ 55,000 ਦੀ। ਮੁੱਲ 60-65 ਜਿੰਨਾ ਮਰਜ਼ੀ ਕਰਾ ਲਓ, 17, 18, 19 ਇੱਥੇ ਦੁੱਧ ਪਿਆ ਜੂ। ਬਾਕੀ ਦੁੱਧ ਸੇਵਾ ਦਾ ਹੋ ਸਕਦਾ 2 ਕਿਲੋ ਵੱਧ ਪਿਆ ਜੇ। ਕਬਹਿਣੀ ਵਾਲੀ ਸਾਈਡ ਭਲ ਜੀ ਕੀਤੀ ਹੋਈ ਆ, ਗੱਭਣ ਪਸ਼ੂ ਆਮ ਹੀ ਕਰ ਜਾਂਦਾ। ਵਜਨ ਵਜਨ ਬਹੁਤ ਆ, ਪਹਿਲਣ ਵੱਛੀ ਆ।
ਜਾਂ ਦੂਜੇ ਪਾਸੇ ਬਹਿ ਗਈ, ਦੂਜੇ ਪਾਸੇ ਹੋ ਜਾਣੀ ਆ ਉਹਦਾ ਕੋਈ ਨਹੀਂ।
55 ਦੀ?
ਹਾਂ, 55, ਜਿੱਥੇ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਕੇ ਭਾਵੇਂ ਚੋਈ ਜਾ, ਪਸ਼ੂ ਆਪਣੇ ਸਾਰੇ ਸੀਲ ਹੋਣਗੇ ਹੋਏ ਨੇ।
ਪਸ਼ੂ ਬਾਈ ਕਹਿੰਦਾ ਸਾਰੇ ਸੀਲ ਸਾਊ ਆ।
ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਹਰੇਕ ਦੀ।
ਹਰੇਕ ਵੈੜ ਦੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆਊ। ਤੁਸੀਂ ਵੀਡੀਓ ਵੇਖ ਹੀ ਰਹੇ ਆ ਤੇ ਵੀਡੀਓ ਕੋਈ ਡਿਲੀਟ ਨਹੀਂ ਹੋਣੀ, ਇਹ ਵੀਡੀਓ ਪੱਕੀ ਰਹਿਣੀ ਹੈ ਚੈਨਲ ਤੇ। ਆਪਦਾ ਲਿੰਕ ਸਾਂਭ ਰੱਖ ਕੇ ਰੱਖ ਲਓ। ਥਣਾਂ ਦੀ ਭਾਰ ਪਿੱਛੇ ਦੀ ਬਾਈ ਦੀ ਫੁੱਲ ਗਾਰੰਟੀ ਆਊ। ਪੂਰੀ ਭਾਰੀ ਫੁੱਲ ਜਾਨ ਵਾਲੀ ਪਹਿਲਾ ਸੂਆ ਪਲੂਣ ਵੱਛੀ, ਨਵਾਂ ਹਾਣ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਮਕ ਪਿੰਡੇ 'ਚ ਪੂਰੀ ਆ।
ਵਧੀਆ ਸਾਰੀਆਂ ਗਾਂ ਨੂੰ ਵਾਧੇ ਵਾਲੀਆਂ, ਕੋਈ ਐ ਨਹੀਂ ਵੀ ਘਾਟੇ ਵਾਲੀ ਹੋ ਗਈ ਆ, ਵੱਛੀ ਨੇ ਗਾਂ ਨੂੰ ਪੂਰੀ ਵੱਡੀ ਗਾਂ ਬਣ ਜਾਣੀ।
ਹਾਂ, ਇਹ ਵੀ ਗੱਲ ਸਹੀ ਹੈ ਦੋਸਤੋ। ਇਦਾਂ ਦੀ ਆਪਾਂ ਹੀਫਰ ਲੈਂਦੇ ਆ, 20-25 ਹਜ਼ਾਰ ਦੀ ਆਉਂਦੀ ਆ ਉਸਰ ਵੱਛੀ, 55 ਦੀ ਦੇ ਦੇਣੀ ਆ। ਲਾਸਟ ਤੇ ਆ ਜਾ ਬਾਈ।
ਲਾਸਟ ਇਹ ਵੀਰੇ ਪਿਓਰ ਦੂਜਾ ਸੂਆ ਸੂੰਦੀ ਆ, ਕਹਿਣ ਨੂੰ ਕੋਈ ਭਾਵੇਂ ਤੀਜਾ ਮੰਨ ਲਿਆ, ਆਪਾਂ ਕਿਸੇ ਨਾਲ ਜਦਾਈ ਨਹੀਂ ਕਰਨੀ ਹਨਾ। ਦੁੱਧ 40 ਲੀਟਰ ਪਾ ਦੂਗੀ ਆਰਾਮ ਨਾਲ।
ਠੀਕ ਹੈ।
ਆਪਣੇ ਕੋਲੇ 38 ਲੀਟਰ ਦੀ ਓਟ ਤੇ ਆਈ ਆ।
ਠੀਕ ਹੈ।
ਤੇ ਆਪਾਂ 35 ਕਹਿ ਕੇ ਦੇ ਦਿਆਂਗੇ, ਪਰ ਦੁੱਧ 40 ਲੀਟਰ ਹੀ ਪਾਊਗੀ।
ਠੀਕ ਹੈ।
ਸੀਲ ਸਾਊ ਪੂਰੀ ਆ। ਇਹਦੇ ਇੱਕ ਪਹਿਲੇ ਹੀ ਦੱਸ ਦਿੰਦੇ ਆ, ਕਬਹਿਣੀ ਵਾਲਾ ਜਿਹੜਾ ਮੂਹਰਲਾ ਥਣ ਆ, ਉਹ ਤੇ ਸਰੂ ਆ।
ਕਬਹਿਣੀ ਵਾਲਾ ਜਿਹੜਾ ਮੂਹਰਲਾ ਥਣ ਆ।
ਹਾਂ, ਇਹ ਤਾਂ ਸਰੂ ਆ।
ਆ ਤੁਸੀਂ ਵੇਖ ਸਕਦੇ ਆ।
ਤੇ ਆਉਂਦੀ ਇੱਕ ਅੱਧੀ ਧਾਰ ਹੀ ਆ ਇਹਦੇ ਚੋਂ।
ਠੀਕ ਹੈ।
ਯਾਨੀ ਮੁੱਠੀ ਤੋਂ ਉੱਪਰ ਆ, ਜਦੋਂ ਚੁਆਈ ਹੋਣ ਲੱਗ ਗਈ ਇਹਨੇ ਆਟੋਮੈਟਿਕ ਹੀ ਬੰਦ ਹੋ ਜਾਣਾ।
ਦਿਨ ਕਿੰਨੇ ਲੈ ਜੂ?
ਦਿਨ ਬਸ ਤਿਆਰ ਹੀ ਆ ਇਹਦੇ, ਕੱਲ ਅੱਜ 18 ਹੋ ਗਈ, ਕੱਲ ਦਿਨ ਪੂਰੇ ਹੋ ਗਏ, ਹੁਣ ਉੱਪਰ ਲੈ ਕੇ ਜਾਣੇ ਆ।
ਅੱਜ 19 ਆ।
ਆ 19 ਦੋ, ਹੁਣ ਦੋ ਲੈ ਜੇ ਤਿਆਰ ਲੈ ਜੇ, 17 ਨੂੰ ਪੂਰੇ ਹੋ ਗਏ ਜਾਣਾ।
ਜਾਇਜ਼ ਜਿਹਾ ਮੁੱਲ ਨਿੱਕਾ ਜਿਹਾ ਭਾ, ਕੋਈ ਅੱਗੇ ਜੇ ਬਣਨ ਦੀ ਲੋੜ ਨਹੀਂ।
ਮੇਰੀ ਗੱਲ ਸੁਣੋ, ਉਹੀ ਆ, ਉਵੇਂ ਹੁੰਦੀ ਤਾਂ ਵੈੜ 2 ਲੱਖ ਰੁਪਏ ਦੀ ਸੀਗੀ, ਆਪਾਂ 1.15 ਦੀ ਦੇ ਦਿਆਂਗੇ।
ਠੀਕ ਹੈ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਸੂੰਦੀ ਆ, 1,15,000 ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦੇਣੀ ਆ। HF ਨਸਲ ਦੀ ਫੁੱਲ ਵੱਡੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਟੌਪ ਦੀ ਵੈੜ ਆ।
ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੰਡ ਜਿੱਡਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਮੱਲਾਂ ਵਾਂਗੂ ਤੁਰਦੀ ਆ।
ਹੁਣ ਤਾਂ ਬਹਿਣਾ ਔਖਾ ਹੋਇਆ, ਬਹਿਣਾ ਵੀ ਔਖਾ ਹੋਇਆ ਪਿਆ, ਖੜਨਾ ਵੀ ਔਖਾ ਹੋਇਆ ਪਿਆ।
ਹਾਂ ਦੋਸਤੋ,
ਹਜੇ ਹੋਰ ਬਣਨਾ ਹੈ ਨੇ, ਐ ਨਹੀਂ ਆ ਵੀ ਆਈ ਸੂਪੂਗੀ।
ਸਾਈਡਾਂ 'ਚ ਅਜੇ ਹਲਕੀਆਂ ਜਿਹੀਆਂ ਵਲ ਢਿੱਲਾਂ ਬਾਕੀ ਆ। ਤਿਆਰੀ ਬਹੁਤ ਆ ਵੈੜ ਦੀ। ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਡਰੰਮ ਦੁੱਧ ਦਾ ਕਰਮਾਂ ਵਾਲੀ ਨੇ ਖੁੱਲ੍ਹਾ ਪਿਆ ਦੇਣਾ। ਇੱਕ ਗੇੜਾ ਹੋਰ ਕਢਾ ਇਹਦਾ। ਪੂਰੀ ਭਾਰੀ ਫੁੱਲ ਵਜਨ ਵਾਲੀ ਚਿੱਟੇ ਰੰਗ ਦੀ HF ਨਸਲ ਦੀ ਵੈੜ,
ਅਗਲਾ ਕਹਿ ਦਿੰਦਾ ਫਾਰਮ ਵਾਲੀ, ਪਰ ਪਿਓਰ ਫਾਰਮ ਵਾਲੀ ਆ ਇਹ।
ਕਾਲੇ ਰੰਗ ਦੇ ਵਿੱਚ ਮੋਟੇ ਡੱਬ ਹੈ। ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਹੋਏ ਆ ਦੋਸਤੋ। ਕਬਹਿਣੀ ਵਾਲੇ ਮੂਹਰਲੇ ਥਣ 'ਚ ਇੱਕ ਸਰੂ ਜਿਹਾ ਹੈਗਾ ਕੋਈ ਵਿੱਚ ਧਾਰ, ਬਾਈ ਕਹਿੰਦਾ ਉਹਦੀ ਆਉਂਦੀ ਆ, ਤੇ ਜੇ ਉਹ ਨਾ ਹੁੰਦਾ ਫਿਰ ਬਾਈ ਕਹਿੰਦਾ 2 ਲੱਖ ਦੀ ਸੀ।
ਯਾਦ ਬਰੀਡ ਬਹੁਤ ਆ, ਬੋਦੀ ਵਾਲੀ ਆ, ਕੋਈ ਐ ਨਹੀਂ।
ਹਾਂ
ਬਾਕੀ 66 ਸੀਮਨ ਲੱਗਾ, ਜਿਹਦੇ 95% ਵੱਛੀ ਦੇ ਚਾਂਸ ਹੁੰਦੇ ਆ, 5% ਹੀ ਵੱਛੇ ਦੇ ਹੁੰਦੇ ਆ, ਉਹ ਅਗਲੇ ਦੀ ਕਿਸਮਤ ਆ ਨਾ।
ਠੀਕ ਹੈ। ਤੇ ਜੇ ਅਗਲੇ ਦੇ ਕਿਸਮਤ ਨੂੰ 5% ਹੀ ਰਹਿ ਜੇ।
ਪਰ ਲੱਗਾ 66, ਉਹ ਅਗਲੇ ਦੀ ਕਿਸਮਤ ਆਪਾਂ ਪਹਿਲਾਂ ਹੀ ਕਹਿ ਕੇ ਦੱਸਤਾ, ਸਾਰੀ ਜਾਣਕਾਰੀ ਜਿੰਨੀ ਆਪਾਂ ਨੂੰ ਮਿਲੀ ਉਨੀ ਦੇਤੀ ਆ।
ਹਾਂ ਸਹੀ ਹੈ ਦੋਸਤੋ। ਤਾਂ ਚਲੋ ਕਰਮਾਂ ਦੀਆਂ ਗੱਲਾਂ, ਵੱਛਾ ਆਉਣਾ ਜਾਂ ਵੱਛੀ ਆਉਣੀ ਆ, ਤੁਸੀਂ ਵਹਿੜ ਦਾ ਸੌਦਾ ਕਰਨਾ, ਕਿਉਂਕਿ ਹੁਣ ਇਹ ਗੱਭਣ, ਜੇ ਸੂਈ ਹੁੰਦੀ ਬੱਚਾ ਮਗਰ ਹੁੰਦਾ ਫਿਰ ਹੋਰ ਗੱਲ ਹੋਣੀ ਸੀ। ਪਰ ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ।
ਆ ਤਿਆਰ ਹੀ ਆ, ਇਹ ਨਹੀਂ ਪਤਾ ਵੀ ਗਗਨ ਕਿਤੇ।
HF ਨਸਲ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ। 38-40 ਲੀਟਰ ਖੁੱਲ੍ਹਾ ਦੁੱਧ ਪਿਆ ਦੇਣਾ ਇਹਨੇ ਕਰਮਾਂ ਵਾਲੀ ਨੇ। ਪਰ ਬਾਈ ਕਹਿੰਦਾ ਤੁਸੀਂ 35 ਕਿਲੋ ਮੰਨ ਕੇ ਆਇਓ, ਜੇ ਐਡੀ ਵੈੜ ਇੰਨੇ ਵਜਨ ਵਾਲੀ 38-40 ਕਿਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ।
ਅੱਜ ਵੀਡੀਓ ਵੀ ਪਹਿਲੀ ਤੇ ਲਾਸਟ ਆ, ਇਹ ਤੋਂ ਬਾਅਦ ਚ ਵਿਕਾਊ ਨਹੀਂ ਕਰਨੀ ਮੁੜ ਕੇ ਫਿਰ ਇਹ।
ਠੀਕ ਹੈ, ਘਰੇ ਲਾ ਲੈਣੀ ਆ।
ਹਾਂ, ਇਹ ਵੀ ਪ੍ਰੋਮਿਸ ਆ ਸਾਰਿਆਂ ਨਾਲ। ਹਾਂ,
ਦੋਸਤੋ ਬਾਈ ਕਹਿੰਦਾ ਇਹ ਵੀ ਸਾਰਿਆਂ ਨਾਲ ਪ੍ਰੋਮਿਸ ਹੈ ਕਿ ਅੱਜ ਫਸਟ ਤੇ ਲਾਸਟ ਵੀਡੀਓ ਹੈ, ਬੈਗੀ ਤਾਂ ਓਕੇ ਆ, ਤੇ ਨਹੀਂ ਬਾਈ ਕਹਿੰਦਾ ਮੈਨੂੰ ਵੈੜ ਚੰਗੀ ਲੱਗੀ ਹੈ ਤੇ ਮੈਂ ਘਰੇ ਦੁੱਧ ਤੇ ਲਾ ਲੈਣੀ ਆ।
ਜਿਹੜੇ ਬੱਚਾ ਰੱਖਦਾ ਸ਼ਾਮ ਨੂੰ ਰੱਖਦੇ, ਮੈਂ ਬੰਦ ਕਰ ਦੇਣੀ, ਉਹਦੇ ਵਿੱਚ ਨਹੀਂ।
ਠੀਕ ਹੈ,
ਹਾਂ, ਭਾਵੇਂ ਵੱਛਾ ਦੇ ਜਾਵੇ, ਵੱਛੀ ਦੇਵੇ, ਕੋਈ ਦੇ ਜਾਵੇ।
ਓਕੇ ਜੀ। 1,15,000 ਦੀ ਦੇ ਦੇਣੀ ਹੈ। ਤੇ ਜੇ ਕਿਸੇ ਨੇ ਦੁੱਧ ਤੇ ਵੈੜ ਲਾਉਣੀ ਆ ਦੋਸਤੋ, ਦੁੱਧ ਦੇ ਨਜ਼ਾਰੇ ਦੇ ਦੂ, ਐਰਕੀ ਦੇ ਸੂਏ ਜੀ ਆਪਦੇ ਪੈਸੇ ਪੂਰੇ ਕਰ ਦੂ, ਇੰਨੇ ਦੁੱਧ ਵਾਲੀ ਇੰਨੇ।
ਬਾਈ ਢਾਈਆਂ ਤੋਂ 3 ਮਹੀਨਿਆਂ ਦੇ ਵਿੱਚ ਆਪਦੇ ਪੈਸੇ ਪੂਰੇ ਕਰਨੇ ਨੇ।
ਬਾਕੀ ਜੇ ਕਦੇ ਬੱਚਾ ਵੱਛੀ ਦੇਗੀ ਫਿਰ ਤਾਂ ਗੱਲਾਂ ਹੀ ਕਾਹਦੀਆਂ ਕਰਨੀਆਂ, ਕਿਉਂਕਿ ਚੰਗਾ ਸੀਮਨ ਲੱਗਾ, ਆਪ ਵੀ ਚੰਗੀ ਆ। ਮੁੱਲ ਜਾਇਜ਼ ਹੀ ਆ 1,15,000, ਵਿੱਚੋਂ ਮਾਣ ਤਾਣ ਵੀ ਹੋ ਜੂ, ਕੋਈ ਚੱਕਰ ਨਹੀਂ। ਕਿੰਨਾ ਛੱਡ ਦੇਗਾ ਬਾਈ ਵਿੱਚੋਂ?
ਮਾਨ ਤਾਨ ਖੁੱਲਾ ਕਰ ਦਿਆਂਗੇ, ਕੋਈ ਚੱਕਰ ਨਹੀਂਗਾ।
ਤਾਂ ਵੀ ਖੁੱਲਾ।
ਜਿੰਨਾ ਤੂੰ ਕਹਿ ਦੇਵੇਂ, ਤੇ ਜਿੰਨਾ ਤੂੰ ਕਹਿ ਦੇਵੇਂ ਓਨਾ ਹੀ ਕਰ ਦਿਆਂਗੇ, ਕੋਈ ਚੱਕਰ ਨਹੀਂ।
ਚਲੋ ਦੋਸਤੋ ਬਾਈ ਕਹਿੰਦਾ ਖੁੱਲਾ ਮਾਣ ਤਾਨ ਕਰ ਦੂੰਗਾ, ਬੇਫਿਕਰ ਹੋ ਕੇ ਆ ਜਾਓ।
ਤੇਰਾ ਨਾਂ ਲੈ ਕੇ ਅਜੇ 5000 ਰੁਪਇਆ ਛੱਡੂਗਾ।
ਬਸ ਠੀਕ ਹੈ ਦੋਸਤੋ, 1,10,000 ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ।
ਹਾਂ,
ਹਿੰਮਤ ਦਾ ਨਾਂ ਲੈ ਕੇ ਬਾਈ ਕਹਿੰਦਾ ਕੋਈ ਮਰਜ਼ੀ ਆ ਜੇ, ਇੱਕ ਗੱਲੋਂ ਮੇਰੀ ਗਾਰੰਟੀ ਹੈ। 1.15 ਮੁੱਲ ਆ, 5 ਬਾਈ ਕਹਿੰਦਾ ਤੇਰੇ ਕਰਕੇ ਛੱਡ ਦੂ। 1,10,000 ਚ ਇੰਨੇ ਦੁੱਧ ਵਾਲੀ ਵੈੜ ਕਿਸੇ ਨੇ ਨਹੀਂ ਦੇਣੀ। ਮੰਨ ਲਓ ਕਿ ਇੱਕ ਮੇਰੂ ਹੈਗਾ, ਮੇਰੂ ਥਾਈਂ ਵੀ ਦੁੱਧ ਹੀ ਆਉਂਦਾ, ਜੇ ਕਿਸੇ ਨੇ ਮਸ਼ੀਨ ਤੇ ਚੋਣੀ ਆ।
ਉਹ ਤਿੰਨਾਂ ਸਾਲਾਂ ਵਾਲੀਆਂ ਤਿੱਲਾਂ ਵਿਕੀ ਜਾਂਦੀਆਂ, ਦੁੱਲਾਂ ਵਿਕੀ ਜਾਂਦੀਆਂ, ਚਾਰੇ ਹੀ ਚੱਲਦੇ ਆ।
ਹਾਂ, ਮਸ਼ੀਨ ਤੇ ਭਾਵੇਂ ਚੋਲੇ, ਹੱਥੀਂ ਚੋਲੇ ਭਾਵੇਂ, ਕੋਈ ਚੱਕਰ ਨਹੀਂਗਾ।
ਹਾਂ,
ਇੰਨੇ ਦੁੱਧ ਵਾਲੀ ਇੰਨੇ ਪੈਸਿਆਂ 'ਚ ਕਿਸੇ ਨੇ ਨਹੀਂ ਦੇਣੀ, ਜਮਾਂ ਜਾਇਜ਼ ਮੁੱਲ ਆ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ।
HF breed top ਦੀ ਤਿਆਰ ਕਰ ਦੂ ਘਰੇ। ਐਰਕੀ ਵੀ ਚੰਗਾ ਸੀਮਨ ਲੱਗਾ, ਗਾਂਹ ਨੂੰ ਵੀ ਕੋਈ ਚੰਗਾ ਸੀਮਨ ਲਵਾ ਲੇ। ਹਜੇ ਨਵਾਂ ਹਾਣ ਆ, ਦੂਜਾ ਤੀਜਾ ਸੂਆ ਵਹਿੜ ਆ ਤੇ ਚਾਰ ਪੰਜ ਸੂਏ ਵਧੀਆ ਖੁੱਲੇ ਦੁੱਧ ਦੇ ਪਿਆਉਣੇ ਆ। ਨਾਲੇ HF breed top ਦੀ ਘਰੇ ਤਿਆਰ ਕਰ ਦੂ। ਐਰਕੀ ਵੀ ਸੈਕਸਡ ਸੀਮਨ ਲੱਗਾ, ਗਾਂਹ ਵਾਲੇ ਸੀਮਨ ਨੂੰ ਵੀ ਅਗਲਾ ਆਉਂਦੇ ਸੂਏ ਨੂੰ ਚੰਗਾ ਸੀਮਨ ਲਵਾ ਲੇ, ਟੌਪ ਦਾ ਬੱਚਾ ਦੇ ਦੂ ਕਰਮਾਂ ਵਾਲੀ।
ਬਰੀਡ ਤਿਆਰ ਕਰਨੀ ਆ, ਬਹੁਤ ਵਧੀਆ।
ਅੱਜ ਦੀ ਵੀਡੀਓ 'ਚ ਤਿੰਨ ਚਾਰ ਪਸ਼ੂ ਆ, ਨਿੱਕੇ ਨਿੱਕੇ ਮੁੱਲ ਆ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਇਦੂੰ ਘੱਟ ਮੁੱਲ 'ਚ ਫਿਰ ਇੰਨੇ ਦੁੱਧ ਵਾਲਾ ਜਾਨਵਰ ਦੇਣਾ ਵੀ ਕਿਹਨੇ ਆ। ਬਾਕੀ ਇੱਕ ਬੇਨਤੀ ਆ, ਵੀਡੀਓ ਵੇਖ ਕੇ ਬਾਈ ਦੇ ਘਰੇ ਆਇਓ ਜਰੂਰ। ਮੁੱਲ ਵੇਖ ਕੇ, ਪਸ਼ੂ ਵੇਖ ਕੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਭੈਣ ਭਰਾ ਚਾਰਾਂ ਜਾਨਵਰਾਂ ਚੋਂ ਕੋਈ ਵੀ ਛੱਡ ਕੇ ਜਾਊ, ਕਿਉਂਕਿ ਵਹਿੜਾਂ ਦੇ ਹਿਸਾਬ ਨਾਲ ਪ੍ਰਾਈਸ ਜਾਇਜ਼ ਹੀ ਆ। ਮਾਣ ਤਾਣ ਹੋ ਜੂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।